ਨਿਤਿਕਾ ਜੀ, ਹੁਣ ਐਕਸਾਈਜ਼ ਪਾਲਿਸੀ ਦਾ ਜਿਹੜਾ ਸੇਕ ਹੈ ਉਹ ਪੰਜਾਬ ਤੱਕ ਪਹੁੰਚ ਚੁੱਕਿਆ ਹੈ ਤੇ ED ਦੇ ਵੱਲੋਂ ਹੁਣ ਪੰਜਾਬ ਦੇ ਵੱਲ ਨਜ਼ਰ ਘੁਮਾਈ ਗਈ ਹੈ ਤੇ ਤਿੰਨ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ ਪੁੱਛਗਿੱਛ ਦੇ ਲਈ।
ਤਮੰਨਾ, ਦੇਖੋ, ਇਹ ਜਾਣਕਾਰੀ ਪਹਿਲਾਂ ਹੀ ਸੀ ਕਿ ਦਿੱਲੀ ਦੀ ਐਕਸਾਈਜ਼ ਪਾਲਿਸੀ ਦੀ ਤਰਜ਼ ਤੇ ਹੀ ਪੰਜਾਬ ਦੀ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਬਣਾਈ ਗਈ ਤੇ ਅਸੀਂ ਦੇਖਿਆ ਕਿ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਕਾਰਵਾਈ ਕੀਤੀ ਗਈ। ਹਾਲਾਂਕਿ ਕਈ ਜਿਹੜੇ ਲੀਡਰਸ ਨੇ ਇਸ ਕੇਸ ਦੇ ਵਿੱਚ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਜਾ ਚੁੱਕੇ ਸੀ, ਪਰ ਸੀਐਮ ਅਰਵਿੰਦ ਕੇਜਰੀਵਾਲ ਦਾ ਵੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਹੋਣਾ, ਉਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਜਿਹੜੀ ਕੀਤੀ ਗਈ, ਉਸ ਤੋਂ ਬਾਅਦ ਲਗਾਤਾਰ ਜੋ ਵਿਰੋਧੀ ਸੀ ਪੰਜਾਬ ਦੇ ਵਿੱਚ ਉਹ ਮੰਗ ਕਰ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਵੀ ED ਜਿਹੜੀ ਇਸ ਮਾਮਲੇ ਦੀ ਜਾਂਚ ਕਰੇ, ਇਸ ਤੋਂ ਪਹਿਲਾਂ ਕਿ ਸਾਰੇ ਸਬੂਤ ਜਿਹੜੇ ਨੇ ਮਿਟਾਏ ਜਾਣ। ਸਬੂਤ ਇਸ ਲਈ ਕਿਉਂਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਦੱਸਿਆ ਜਾ ਰਿਹਾ ਸੀਗਾ ਕਿ ਜੋ ਮੋਬਾਈਲ ਸੀਗੇ ਉਹ ਤੋੜੇ ਗਏ, ਉਹ ਨਹੀਂ ਮਿਲ ਰਹੇ ED ਨੂੰ, ਇਸ ਲਈ ਚਾਹੇ ਉਹ ਪੰਜਾਬ ਬੀਜੇਪੀ ਦੇ ਪ੍ਰਧਾਨ ਹੋਣ ਸੁਨੀਲ ਜਾਖੜ, ਉਹਨਾਂ ਵੱਲੋਂ ਈਸੀ ਦੇ ਨਾਲ ਮੁਲਾਕਾਤ ਜਿਹੜੀ ਹੈ ਕੀਤੀ ਗਈ ਸੀ, ਈਸੀ ਵਿੱਚ ਮੰਗ ਵੀ ਦਿੱਤੀ ਗਈ ਸੀਗੀ ਵੀ ਇਸ ਕੇਸ ਦੇ ਵਿੱਚ ਸੁਣਵਾਈ ਜੋ ਜਾਂਚ ਹੋਣੀ ਚਾਹੀਦੀ ਹੈ। ਇਹਦੇ ਨਾਲ ਹੀ ਮਨਜਿੰਦਰ ਸਿਰਸਾ ਦੀ ਗੱਲ ਕੀਤੀ ਜਾਵੇ, ਬੀਜੇਪੀ ਦੇ ਲੀਡਰ, ਜਿਨ੍ਹਾਂ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਦੱਸ ਦਈਏ ਕਿ ਸਭ ਤੋਂ ਪਹਿਲਾਂ ED ਦਾ ਰੁਖ ਕੀਤਾ ਸੀ, ਸੀਬੀਆਈ ਦਾ ਰੁਖ ਕੀਤਾ ਸੀ, ਉਹਨਾਂ ਵੱਲੋਂ ਵੀ ਇਹ ਕੰਪਲੇਂਟ ਦਿੱਤੀ ਗਈ ਸੀ ਕਿ ਪੰਜਾਬ ਦੇ ਵਿੱਚ ਵੀ ਇਸ ਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਪੰਜਾਬ ਦੇ ਆਫੀਸਰਸ ਨੂੰ ਦਿੱਲੀ ਜਿਹੜਾ ਜਾਂਚ ਲਈ ਸੱਦਿਆ ਜਾਏਗਾ। ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਤੋਂ ਪਹਿਲਾਂ ਜਿਹੜੇ ਆਫੀਸਰ ਸੀ ਉਹਨਾਂ ਨੂੰ ਸੱਦਿਆ ਗਿਆ ਸੀ ਤੇ ਹੁਣ ਇੱਕ ਵਾਰ ਫੇਰ ਤੋਂ ED ਜਿਹੜੀ ਹੈ ਉਹਨਾਂ ਨੇ ਤਿੰਨ ਆਫੀਸਰਸ ਨੂੰ ਜਾਂਚ ਦੇ ਲਈ ਸੱਦਿਆ ਹੈ। ਇਸ ਦਾ ਰੀਜ਼ਨ ਇਹ ਹੈ ਕਿ ਦੱਸਿਆ ਜਾ ਰਿਹਾ ਕਿ ਦੋ ਇਹਨਾਂ ਦੇ ਵਿੱਚ ਅਜਿਹੇ ਆਫੀਸਰ ਨੇ ਜੋ ਐਕਸਾਈਜ਼ ਪਾਲਿਸੀ ਬਣਨ ਦੇ ਦੌਰਾਨ ਦਿੱਲੀ ਦੇ ਵਿੱਚ ਜੋ ਮੀਟਿੰਗ ਹੋਈ ਸੀ, ਪੰਜਾਬ ਦੀ ਐਕਸਾਈਜ਼ ਪਾਲਿਸੀ ਜੋ ਬਣਾਈ ਗਈ ਸੀਗੀ ਤੇ ਦਿੱਲੀ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਜਦੋਂ ਚਰਚਾ ਹੋਈ ਸੀ, ਉਸ ਮੀਟਿੰਗ ਦੇ ਵਿੱਚ ਦੋ ਆਫੀਸਰਸ ਇਹਨਾਂ ਵਿੱਚੋਂ ਸ਼ਾਮਲ ਸੀ ਤੇ ਇਹਨਾਂ ਨੂੰ ਪਹਿਲਾਂ ਵੀ ਇੱਕ ਵਾਰ ਸੱਦਿਆ ਜਾ ਚੁੱਕਿਆ ਹੈ। ਤਿੰਨ ਆਫੀਸਰ ਕਿਹੜੇ ਨੇ? ਇਹ ਨੇ ਕੇਪੀ ਕੈਪ ਸਿਨਹਾ ਜਿਹੜੇ ਆਈਏਐਸ ਆਫੀਸਰ ਨੇ, ਇਸ ਦੇ ਨਾਲ ਹੀ ਵਰੁਣ ਰੁਜਮ ਜਿਹੜੇ ਆਈਏਐਸ ਆਫੀਸਰ ਨੇ, ਜਿਨ੍ਹਾਂ ਦੇ ਘਰ ਹਾਲੇ ਕੱਲ੍ਹ ਹੀ ED ਨੇ ਛਾਪਾ ਮਾਰਿਆ ਸੀ ਅਮਰੂਦ ਘੁਟਾਲੇ ਮਾਮਲੇ ਦੇ ਵਿੱਚ, ਤੇ ਨਾਲ ਹੀ ਤੀਜੇ ਜਿਹੜੇ ਆਫੀਸਰ ਨੇ ਉਹ ਨੇ ਐਡੀਸ਼ਨਲ ਐਕਸਾਈਜ਼ ਕਮਿਸ਼ਨਰ ਨਰੇਸ਼ ਦੂਬੇ। ਇਹਨਾਂ ਤਿੰਨ ਆਫੀਸਰਸ ਨੂੰ ਜਿਹੜਾ ਹੈ ED ਨੇ ਜਾਂਚ ਦੇ ਲਈ ਸੱਦਿਆ। ਹੁਣ ਦੱਸ ਦਿੰਦੇ ਕੇਐਫ ਸਿਨਹਾ ਜਿਹੜੇ ਨੇ ਉਹ Special Chief Secretary of Agriculture and Rural Department ਨੇ। ਰੁਜਮ ਦੀ ਗੱਲ ਕੀਤੀ ਜਾਵੇ ਤਾਂ ਉਹ State Excise and Taxation Commissioner ਨੇ। ਨਰੇਸ਼ ਦੁਬੇ ਜਿਹੜੇ ਨੇ ਉਹ ਐਕਸਾਈਜ਼ ਡਿਪਾਰਟਮੈਂਟ ਦੇ ਆਫੀਸ਼ੀਅਲ ਨੇ। ਇਹ ਵੀ ਦੱਸ ਦਈਏ ਕਿ ਉਹਨਾਂ ਵੱਲੋਂ ਹੀ ਪੰਜਾਬ ਦੀ ਜਦੋਂ ਐਕਸਾਈਜ਼ ਪਾਲਿਸੀ ਬਣਾਈ ਗਈ ਸੀਗੀ, ਉਸ ਨੂੰ ਫਰੇਮਿੰਗ ਜਿਹੜੀ ਹੈ ਉਹ ਕੀਤੀ ਗਈ ਸੀ, ਯਾਨੀ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਬਣਾਉਣ ਦੇ ਵਿੱਚ ਉਹਨਾਂ ਦਾ ਵੀ ਹੱਥ ਸੀ। ਇਹ ਵੀ ਦੱਸ ਦਈਏ ਕਿ ਤਿੰਨੇ ਆਫੀਸਰਸ ਨੂੰ ਜਿਹੜਾ ਪਹਿਲਾਂ ਵੀ ED ਸੱਦ ਚੁੱਕੀ ਹੈ। ਹਾਲਾਂਕਿ ਯਾਦ ਹੋਏਗਾ ਕਿ ਸੀਬੀਆਈ ਪਹਿਲਾਂ ਇਸ ਮਾਮਲੇ ਦੀ ਜਾਂਚ ਕਰਨ ਵਾਲੀ ਸੀ, ਪਰ ਪੰਜਾਬ ਸਰਕਾਰ ਨੇ ਕਹਿ ਦਿੱਤਾ ਸੀਗਾ ਕਿ ਸੀਬੀਆਈ ਇਸ ਮਾਮਲੇ ਦੀ ਜਾਂਚ ਨਾ ਕਰੇ ਤੇ ਸੀਬੀਆਈ ਨੂੰ ਅਸੀਂ ਪਹਿਲਾਂ ਵੀ ਦੱਸਿਆ ਤਮੰਨਾ ਕਿ ਰੋਕਿਆ ਜਾ ਸਕਦਾ ਹੈ, ਜੇ ਸਟੇਟ ਗਵਰਨਮੈਂਟ ਚਾਹੇ ਤਾਂ ਉਹ ਮਤਾ ਪਾਸ ਕਰ ਸਕਦੀ ਹੈ। ਅਸੀਂ ਦੇਖਿਆ ਵੀ ਕਿਸ ਤਰ੍ਹਾਂ ਮਤੇ ਪਾਸ ਵੀ ਕੀਤੇ ਗਏ, ਤਾਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ED ਨੂੰ ਨਹੀਂ ਰੋਕਿਆ ਜਾ ਸਕਦਾ। ਇਹੀ ਕਾਰਨ ਹੈ ਕਿ ਹੁਣ ED ਵੱਲੋਂ ਜੋ ਹੈ ਇਹਨਾਂ ਆਫੀਸਰਸ ਨੂੰ ਜਾਂਚ ਦੇ ਲਈ ਸੱਦਿਆ ਗਿਆ ਹੈ। ਪਰ ਇਹ ਦੱਸ ਦਈਏ ਕਿ ਇਹ ਸਿਰਫ ਆਫੀਸਰਸ ਨੇ, ਹੁਣ ਐਕਸਾਈਜ਼ ਮਿਨਿਸਟਰ ਹੋ ਗਏ, ਜਾਂ ਫਿਰ ਇਸ ਪਾਲਿਸੀ ਦੇ ਪਾਲਿਸੀ ਨੂੰ ਫਰੇਮ ਕਰਨ ਦੇ ਲਈ ਹੋਰ ਕਿਹੜੇ ਕਿਹੜੇ ਲੀਡਰ ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਤੇ ਵੀ ED ਕਦੇ ਵੀ ਸ਼ਿਕੰਜਾ ਜਿਹੜਾ ਹੈ ਉਹ ਕੱਸ ਸਕਦੀ ਹੈ। ਨਾਲ ਹੀ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਵਰੁਣ ਰੁਜਮ ਜਿਹੜੇ ਨੇ, ਉਹਨਾਂ ਦੇ ਘਰ ਪਹਿਲਾਂ ਵੀ ED ਜਿਹੜੀ ਹੈ ਸਰਚ ਕਰ ਚੁੱਕੀ ਹੈ ਇਸ ਮਾਮਲੇ ਦੇ ਵਿੱਚ, ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੇ ਘਰ ਜਿਹੜਾ ਹੈ ਜਿਹੜਾ ਸਰਚ ਕੀਤੀ ਗਈ ਸੀਗੀ ED ਵੱਲੋਂ। ਇਸ ਦੇ ਨਾਲ ਹੀ ਨਰੇਸ਼ ਦੁਬੇ ਜਿਹੜੇ ਨੇ, ਉਹਨਾਂ ਦੇ ਘਰ ਵੀ ਸਰਚ ਜਿਹੜੀ ਹੈ ਉਹ ਕਰ ਚੁੱਕੀ ਹੈ। ਇਸ ਦੇ ਨਾਲ ਹੀ ਇਹ ਵੀ ਦੱਸਦੀ ਕਿ ਪਹਿਲਾਂ ਵੀ ED ਉਹਨਾਂ ਨੂੰ ਸੱਦ ਚੁੱਕੀ ਹੈ ਤੇ ਪਹਿਲਾਂ ਵੀ ਉਹਨਾਂ ਤੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਸਕਦੀ ਹੈ, ਪਰ ਹੁਣ ਕਿਉਂਕਿ ਇਹ ਮਾਮਲਾ ਲਗਾਤਾਰ ਗਰਮਾਇਆ ਹੋਇਆ ਦਿੱਲੀ ਦੇ ਵਿੱਚ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਨਾ ਸਿਰਫ ਜਿਹੜੇ ਸਾਬਕਾ ਡਿਪਟੀ ਸੀਐਮ ਸੀ ਜਾਂ ਫਿਰ ਮਿਨਿਸਟਰ ਸੀ, ਬਲਕਿ ਸੀਐਮ ਤੱਕ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੇਖਣਾ ਹੋਏਗਾ ਕਿ ਹੁਣ ਇਹਨਾਂ ਤਿੰਨ ਆਫੀਸਰਸ ਤੋਂ ਕਦੋਂ ਪੁੱਛਗਿੱਛ ਜਿਹੜੀ ਹੈ ਉਹ ED ਕਰਦੀ ਹੈ, ਪਰ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਨੂੰ ED ਨੇ ਜਿਹੜਾ ਲੈਟਰ ਭੇਜਿਆ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਇਹਨਾਂ ਤਿੰਨ ਆਫੀਸਰਸ ਤੋਂ ਜੋ ਐਕਸਾਈਜ਼ ਪਾਲਿਸੀ ਹੈ ਉਸ ਮਾਮਲੇ ਦੇ ਵਿੱਚ ਇਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੇ ਹਾਂ।
ਜੀ ਨਿਤਿਕਾ ਜੀ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤੇ ED ਦਾ Action ਹੁਣ ਪੰਜਾਬ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਤੇ ਤਿੰਨ ਆਫੀਸਰਸ ਨੂੰ ਜਿਹੜਾ ਤਲਬ ਕੀਤਾ ਗਿਆ, ਦਿੱਲੀ ਪੁੱਛਗਿੱਛ ਦੇ ਲਈ ਇਹਨਾਂ ਨੂੰ ਤਲਬ ਕੀਤਾ ਗਿਆ ਤੇ ਪੁੱਛਗਿੱਛ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਦੇਖਣਾ ਹੋਏਗਾ। ED ਦੇ ਵੱਲੋਂ ਪੰਜਾਬ ਦੇ ਵਿੱਚ ਵੀ Action ਲਿੱਤਾ ਗਿਆ। ਐਕਸਾਈਜ਼ ਪੋਲਿਸੀ ਦਾ ਪੰਜਾਬ ਤੱਕ ਸੇਕ ਪਹੁੰਚ ਚੁੱਕਿਆ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ED ਨੇ ਪੰਜਾਬ ਦੇ ਵੱਲ ਨਜ਼ਰ ਫੇਰੀ ਹੈ ਤਾਂ ਤਿੰਨ ਅਧਿਕਾਰੀਆਂ ਨੂੰ ਜਿਹੜਾ ਤਲਬ ਵੀ ਕੀਤਾ ਗਿਆ। ED ਨੇ ਤਿੰਨ ਅਧਿਕਾਰੀਆਂ ਨੂੰ ਦਿੱਲੀ ਤਲਬ ਕੀਤਾ ਹੈ। ਤਿੰਨ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਜਾਏਗੀ। ਤਿੰਨ ਵੱਡੇ ਅਧਿਕਾਰੀਆਂ ਨੂੰ ED ਨੇ ਸਮਨ ਜਾਰੀ ਕੀਤਾ ਹੈ। ਤੇ ਦੱਸ ਦਈਏ ਕਿ ਆਈਏਐਸ ਵਰੁਣ ਰੁਜਮ ਤੇ ਆਈਏਐਸ ਕੇਪੀ ਸਿਨਹਾ ਨੂੰ ਸਮਨ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਐਡੀਸ਼ਨਲ ਐਕਸਾਈਜ਼ ਕਮਿਸ਼ਨਰ ਨਰੇਸ਼ ਦੂਬੇ ਨੂੰ ਵੀ ਤਲਬ ਕੀਤਾ ਗਿਆ। ਦਿੱਲੀ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਸ਼ਰਾਬ ਘੁਟਾਲੇ ਮਾਮਲੇ ਦੀ ਜਿਹੜੀ ਜਾਂਚ ਹੈ, ED ਕਾਫੀ ਰਫ਼ਤਾਰ ਦੇ ਨਾਲ ਕਰ ਰਹੀ ਹੈ। ਕਾਫੀ ਤੇਜ਼ੀ ਦੇ ਨਾਲ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਪੰਜਾਬ ਦੇ ਵੀ ਹੁਣ ਤਿੰਨ ਵੱਡੇ ਅਧਿਕਾਰੀਆਂ ਨੂੰ ਦਿੱਲੀ ਤਲਬ ਕੀਤਾ ਗਿਆ, ਜਿੱਥੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਤੇ ਐਕਸਾਈਜ਼ ਪਾਲਿਸੀ ਦਾ ਜਿਹੜਾ ਸੇਕ ਹੁਣ ਪੰਜਾਬ ਤੱਕ ਪਹੁੰਚ ਚੁੱਕਿਆ ਹੈ ਤੇ ਤਿੰਨ ਵੱਡੇ ਅਧਿਕਾਰੀਆਂ ਨੂੰ ਦਿੱਲੀ ਤਲਬ ਕੀਤਾ ਗਿਆ ਹੈ। ED ਦੇ ਵੱਲੋਂ ਇਹ Action ਲਿਆ ਗਿਆ ਤੇ ਤਿੰਨ ਵੱਡੇ ਅਧਿਕਾਰੀਆਂ ਨੂੰ ਦਿੱਲੀ ਤਲਬ ਕੀਤਾ ਗਿਆ, ਜਿੱਥੇ ED ਦੇ ਵੱਲੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਵਰੁਣ ਰੁਜਮ ਜੋ ਕਿ ਆਈਏਐਸ ਅਧਿਕਾਰੀ ਨੇ, ਇਸ ਦੇ ਨਾਲ ਹੀ ਕੇਪੀ ਸਿਨਹਾ, ਉਹ ਵੀ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਇਸ ਦੇ ਨਾਲ ਹੀ ਨਰੇਸ਼ ਦੂਬੇ ਐਡੀਸ਼ਨਲ ਐਕਸਾਈਜ਼ ਕਮਿਸ਼ਨਰ ਨੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਤੇ ED ਦੇ ਵੱਲੋਂ ਹੁਣ ਇਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਏਗੀ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਹੈ, ਉਹ ਤੇਜ਼ ਹੋ ਚੁੱਕੀ ਹੈ ਤੇ ਹੁਣ ਪੰਜਾਬ ਦੇ ਵਿੱਚ ਵੀ ਇਸ ਦੀ ਜਾਂਚ ED ਦੇ ਵੱਲੋਂ ਕੀਤੀ ਜਾ ਰਹੀ ਹੈ। ਜਾਂਚ ਕਾਫੀ ਤੇਜ਼ ਕਰ ਦਿੱਤੀ ਗਈ ਹੈ। ਐਡੀਸ਼ਨਲ ਐਕਸਾਈਜ਼ ਕਮਿਸ਼ਨਰ ਨਰੇਸ਼ ਦੂਬੇ ਨੂੰ ਵੀ ਤਲਬ ਕੀਤਾ ਗਿਆ। ਇਸ ਦੇ ਨਾਲ ਹੀ ਦੋ ਹੋਰ ਵੱਡੇ ਅਧਿਕਾਰੀ, ਵਰੁਣ ਰੋਜਮ ਜੋ ਕਿ ਆਈਏਐਸ ਅਧਿਕਾਰੀ ਨੇ, ਇਸ ਦੇ ਨਾਲ ਹੀ ਕੇਏਪੀ ਸਿਨਹਾ, ਇਹ ਵੀ ਆਈਏਐਸ ਅਧਿਕਾਰੀ ਨੇ, ਇਹਨਾਂ ਨੂੰ ਵੀ ਜਿਹੜਾ ED ਦੇ ਵੱਲੋਂ ਤਲਬ ਕੀਤਾ ਗਿਆ। ਤਿੰਨਾਂ ਨੂੰ ਦਿੱਲੀ ਹੈੱਡਕੁਆਰਟਰਸ ED ਨੇ ਤਲਬ ਕੀਤਾ, ਜਿੱਥੇ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਦੋ ਹਜ਼ਾਰ ਬਾਈ ਦੀ ਐਕਸਾਈਜ਼ ਪਾਲਿਸੀ ਬਣਾਉਣ ਦੇ ਵਿੱਚ ਇਹ ਸ਼ਾਮਿਲ ਸੀ, ਇਹ ED ਦੇ ਵੱਲੋਂ ਕਿਹਾ ਗਿਆ। ਤੇ ਹੁਣ ED ਗੰਭੀਰਤਾ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਤਹਿ ਤੱਕ ਇਸ ਮਾਮਲੇ ਦੀ ਪਹੁੰਚੇਗੀ। ਇਹਨਾਂ ਤਿੰਨਾਂ ਅਧਿਕਾਰੀਆਂ ਨੂੰ ਦਿੱਲੀ ਹੈੱਡਕੁਆਰਟਰਸ ਤਲਬ ਕੀਤਾ ਗਿਆ, ਜਿੱਥੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਅਰਵਿੰਦ ਕੇਜਰੀਵਾਲ ਦੀ ਇੱਕੀ ਮਾਰਚ ਨੂੰ ਗ੍ਰਿਫਤਾਰੀ ਹੋਈ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਜਾਂਚ ਹੈ ED ਦੇ ਵੱਲੋਂ ਹੋਰ ਤੇਜ਼ ਕਰ ਦਿੱਤੀ ਗਈ। ਹੁਣ ਪੰਜਾਬ ਦੇ ਤਿੰਨ ਵੱਡੇ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ, ਦਿੱਲੀ ਇਹਨਾਂ ਨੂੰ ਬੁਲਾਇਆ ਗਿਆ, ਜਿੱਥੇ ਦਿੱਲੀ ਦੇ ਵਿੱਚ ED ਇਹਨਾਂ ਤਿੰਨਾਂ ਅਧਿਕਾਰੀਆਂ ਤੋਂ ਪੁੱਛਗਿੱਛ ਕਰੇਗੀ। ਵਰੁਣ ਰੋਜਮ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਦਿੱਲੀ ਤਲਬ ਕੀਤਾ ਗਿਆ। ਇਸ ਦੇ ਨਾਲ ਹੀ ਕੇਏਪੀ ਸਿਨਹਾ ਨੇ, ਉਹ ਵੀ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਵੀ ਦਿੱਲੀ ਤਲਬ ਕੀਤਾ ਗਿਆ। ਤੇ ਇਸ ਦੇ ਨਾਲ ਹੀ ਨਰੇਸ਼ ਦੂਬੇ ਜੋ ਕਿ ਐਡੀਸ਼ਨਲ ਐਕਸਾਈਜ਼ ਕਮਿਸ਼ਨਰ ਨੇ, ਉਹਨਾਂ ਨੂੰ ਵੀ ਦਿੱਲੀ ਤਲਬ ਕੀਤਾ ਗਿਆ ਹੈ ਤੇ ED ਗੰਭੀਰਤਾ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।